ਓ ਸਮਾਂ ਬਦਲੂਗਾ, ਬਣੂਗਾ ਮਾਹੌਲ ਫੇਰ ਤੋਂ, ਭਾਵੇਂ ਚੁੱਪ ਬੈਠਾ ਮੁੰਡਾ ਬਿੱਲੋ ਥੋੜ੍ਹੀ ਦੇਰ ਤੋਂ। ਆ ਥੱਲੇ ਥੱਲੇ ਲੱਗ ਕੇ ਨਹੀਂ ਰਹਿਣਾ ਆਉਂਦਾ ਮੈਨੂੰ, ਆਪਾਂ ਪਹਿਲ ਰੱਖੀ ਸਦਾ ਖੁੱਲ੍ਹ ਕੇ ਜਿਉਣ ਨੂੰ। ਓ ਕੌਣ ਕਹਿੰਦਾ ਡਿੱਗਿਆ ਨਹੀਂ ਪੈਰੀਂ ਆਉਂਦਾ ਬੰਦਾ, ਬਸ ਜੁਰਤ ਚਾਹੀਦੀ ਉੱਠ ਕੇ ਖਲੋਣ ਨੂੰ। ਓ ਸਮਾਂ ਚੰਗਾ ਚਾਹੇ ਮਾੜਾ, ਕਲਾ ਚੜ੍ਹਦੀ ਰਹੀ ਆ, ਮੁੰਡਾ ਜੰਮਿਆ ਨਹੀਂ ਜੱਗ ਉੱਤੇ ਰੋਣ ਧੋਣ ਨੂੰ। ਓ ਜ਼ਿੰਦਗੀ 'ਚ ਆਈਆਂ ਭਾਵੇਂ ਔਕੜਾਂ ਹਜ਼ਾਰਾਂ, ਤਾਂ ਵੀ ਹੱਸਦੇ ਰਹੇ ਆਂ, ਅਸੀਂ ਹੱਸਦੇ ਰਹੇ ਆਂ। ਨੇਰੀਆਂ 'ਚ ਝੂਲ ਝੂਲ ਸਿੱਧੇ ਹੁੰਦੇ ਰੁੱਖ, ਜਿੱਦਾਂ ਐਦਾਂ ਵੀ ਤੂਫਾਨਾਂ ਵਿੱਚ ਵਸਦੇ ਰਹੇ ਆਂ। ਓ ਮਾੜੇ ਸਮਿਆਂ ਤੇ ਲੇਖਾਂ ਨੇ ਦਿਖਾਇਆ ਜ਼ੋਰ ਪੂਰਾ, ਡਿੱਗੇ ਹੁੰਦਿਆਂ ਵੀ ਖੜ੍ਹ ਖੜ੍ਹ ਦੱਸਦੇ ਰਹੇ ਆਂ। ਪਿੱਛੇ ਨਹੀਂ ਓ ਹਟੇ, ਇਹ ਤਾਂ ਲੋਕਾਂ ਨੂੰ ਵੀ ਪਤਾ, ਪੈਰ ਸਦਾ ਅੱਗੇ ਨੂੰ ਹੀ ਪੱਟਦੇ ਰਹੇ ਆਂ। ਓ ਦੁੱਖ ਸੁੱਖ ਵਾਲੇ ਕਰਕੇ ਪ੍ਰੈਸ ਰੱਖੇ ਉਹਨੇ, ਦਿੰਦਾ ਕੱਪੜੇ ਰੱਬ ਵਾਰੋ ਵਾਰੀ ਪਾਉਣ ਨੂੰ। ਓ ਕੌਣ ਕਹਿੰਦਾ ਡਿੱਗਿਆ ਨਹੀਂ ਪੈਰੀਂ ਆਉਂਦਾ ਬੰਦਾ, ਬਸ ਜੁਰਤ ਚਾਹੀਦੀ ਉੱਠ ਕੇ ਖਲੋਣ ਨੂੰ। ਓ ਸਮਾਂ ਚੰਗਾ ਚਾਹੇ ਮਾੜਾ, ਕਲਾ ਚੜ੍ਹਦੀ ਰਹੀ ਆ, ਮੁੰਡਾ ਜੰਮਿਆ ਨਹੀਂ ਜੱਗ ਉੱਤੇ ਰੋਣ ਧੋਣ ਨੂੰ।